ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਕੈਨੇਡਾ ਦੇ ਬਰੈਂਪਟਨ ਸ਼ਹਿਰ ਤੋਂ ਬਹੁਤ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਮੰਗਲਵਾਰ ਦੁਪਹਿਰ ਦਿਨ ਦਿਹਾੜੇ ਇੱਕ ਪਲਾਜ਼ਾ ਪਾਰਕਿੰਗ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਾਪਰੀ, ਜਿਸ ਦੇ ਵਿੱਚ ਮੌਕੇ ਤੇ ਇੱਕ ਔਰਤ ਦੀ ਮੌਤ ਹੋ ਗਈ। ਪੀਲ ਰੀਜਨਲ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਮੌਕੇ ਤੇ ਐਮਰਜੈਂਸੀ ਟੀਮਾਂ ਪਹੁੰਚੀਆਂ, ਪੁਲਿਸ ਦੀ ਟੀਮ ਪਹੁੰਚੀ ਆ, ਪਰ ਜ਼ਖਮੀ ਔਰਤ ਨੇ ਮੌਕੇ ਤੇ ਦਮ ਤੋੜ ਦਿੱਤਾ। ਇਹ ਦਹਿਸ਼ਤਗਰਦ ਘਟਨਾ ਨੇ ਦੋ ਵਜੇ ਤੋਂ ਥੋੜੀ ਦੇਰ ਪਹਿਲਾਂ ਇਹ ਘਟਨਾ ਵਾਪਰੀ। ਇਲਾਕੇ ਦੇ ਵਿੱਚ ਇਹ ਦਹਿਸ਼ਤਨਾਕ ਘਟਨਾ ਨੇ ਦਹਿਸ਼ਤ ਦਾ ਮਾਹੌਲ ਪੈਦਾ ਕਰਕੇ ਰੱਖ ਦਿੱਤਾ। ਸਥਿਤੀ ਕੁਝ ਅਜਿਹੀ ਸੀ ਕਿ ਕਵੀਨ ਸਟਰੀਟ ਈਸਟ ਅਤੇ ਏਅਰਪੋਰਟ ਰੋਡ ਨੇੜੇ ਇੱਕ ਸਟ੍ਰਿਪ ਮਾਲ ਦੀ ਪਾਰਕਿੰਗ ਲੋਟ ਵਿੱਚ ਇੱਕ ਖੁੱਲੀ ਜੰਗ ਦਾ ਮੈਦਾਨ ਬਣ ਜਾਂਦੀ ਆ। ਪੁਲਿਸ ਨੇ ਮੌਕੇ ਤੇ ਪੈਰਾਮੈਡਿਕ ਟੀਮਾਂ ਨੂੰ ਤੁਰੰਤ ਬੁਲਾਇਆ, ਪਰ ਬਾਲਗ ਔਰਤ ਜੋ ਗੋਲੀ ਲੱਗਣ ਕਾਰਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਸੀ, ਉਹ ਮੌਕੇ ਤੇ ਉਸ ਦੀ ਮੌਤ ਹੋ ਜਾਂਦੀ ਆ। ਹੁਣ ਤੱਕ ਪੁਲਿਸ ਨੇ ਮ੍ਰਿਤਕ ਔਰਤ ਦੀ ਪਛਾਣ ਜਾਰੀ ਕੀ ਨਹੀਂ ਕੀਤੀ, ਹਾਲੇ ਤੱਕ ਨਹੀਂ ਦੱਸਿਆ ਕਿ ਕਿਹੜੀ ਔਰਤ ਆ, ਰੌਲਾ ਕੀ ਸੀ, ਹਾਲੇ ਤੱਕ ਇਹ ਵੀ ਸਪਸ਼ਟ ਨਹੀਂ ਹੋਇਆ, ਪਰ ਸ਼ੱਕੀ ਵਿਅਕਤੀ ਜਾਂ ਵਾਹਨ ਬਾਰੇ ਵੀ ਕੋਈ ਜਾਣਕਾਰੀ ਸਿੱਧੇ ਤੌਰ ਤੇ ਸਪਸ਼ਟ ਤੌਰ ਤੇ ਸਾਹਮਣੇ ਨਹੀਂ ਆਈ। ਪਰ ਪੂਰਾ ਇਲਾਕਾ ਇਸ ਵਕਤ ਪੀਲ ਰੀਜਨਲ ਪੁਲਿਸ ਨੇ ਸੀਲ ਕਰਕੇ ਰੱਖ ਦਿੱਤਾ। ਪੁਲਿਸ ਨਿਗਰਾਨੀ ਜਾਣੀ ਕਿ ਸੀਸੀਟੀਵੀ ਕੈਮਰਿਆਂ ਦੀ ਫੁਟੇਜ, ਸਬੂਤ ਅਤੇ ਗਵਾਹਾਂ ਨੂੰ ਇਕੱਠੇ ਕਰਨ ਦੇ ਵਿੱਚ ਜੂਝ ਰਹੀ ਹੈ। ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਚੇਤਾਵਨੀ ਜਾਰੀ ਕੀਤੀ ਹੈ ਕਿ ਇਸ ਚੌਰਾਹੇ ਤੋਂ, ਇਸ ਰਸਤੇ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਗਈ ਹੈ, ਤਾਂ ਜੋ ਐਮਰਜੈਂਸੀ ਸੇਵਾਵਾਂ ਆਸਾਨੀ ਦੇ ਨਾਲ ਆਪਣਾ ਕੰਮ ਜਾਰੀ ਰੱਖ ਸਕਣ ਤੇ ਸਾਰੀ ਜਾਂਚ ਪੜਤਾਲ ਕੀਤੀ ਜਾ ਸਕੇ। ਆਖਰ ਗੋਲੀ ਕਿਉਂ ਚੱਲੀ, ਕੋਈ ਬਹਿਸ ਹੋਈ ਸੀ, ਕਿਉਂ ਹੋਈ ਸੀ, ਕਿਸ ਤਰੀਕੇ ਗੋਲੀ ਚੱਲੀ ਸੀ, ਕਿਹੜੇ ਸ਼ੱਕੀ ਵਿਅਕਤੀ ਨੇ ਜਿਹੜੇ ਗੋਲੀ ਚਲਾ ਕੇ ਫਰਾਰ ਹੋ ਗਏ, ਜਾਂ ਫਿਰ ਔਰਤ ਦੀ ਪਛਾਣ ਕੀਤੀ ਜਾ ਸਕੇ। ਸਾਨੂੰ ਪਤਾ ਨਹੀਂ ਕਿ ਅਜਿਹਾ ਕੁਝ ਵਾਪਰੇਗਾ। ਬੱਚੇ ਵੀ ਸਕੂਲ ਤੋਂ ਵਾਪਸ ਆ ਰਹੇ ਸਨ, ਸਾਡੇ ਲਈ ਬਹੁਤ ਕੁਝ ਡਰਾਉਣਾ ਸੀ। ਪੁਲਿਸ ਨੇ ਜ਼ਰੂਰਤ ਦੇ ਅਨੁਸਾਰ ਰਸਤੇ ਬੰਦ ਕਰ ਦਿੱਤੇ ਗਏ ਨੇ। ਬਰੈਂਪਟਨ ਅਤੇ ਜੀਟੀਏ ਇਲਾਕੇ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਤੋਂ ਹਿੰਸਾ ਦੇ ਮਾਮਲੇ ਬਹੁਤ ਜ਼ਿਆਦਾ ਸਾਹਮਣੇ ਆ ਰਹੇ ਨੇ। ਪਿਛਲੇ ਸਾਲ ਅਗਸਤ ਵੀਹ ਸੌ ਚੌਵੀ ਦੇ ਵਿੱਚ ਵੀ ਇਲਾਕੇ ਦੇ ਇੱਕ ਹੋਰ ਪਲਾਜ਼ਾ ਦੇ ਵਿੱਚ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਵਿੱਚ ਵੀ ਇੱਕ ਵਿਅਕਤੀ ਜ਼ਖਮੀ ਹੋ ਗਿਆ ਸੀ। ਸਥਾਨਕ ਸਮਾਜਿਕ ਸੁਸਾਇਟੀਆਂ ਦਾ ਇਹ ਕਹਿਣਾ ਹੈ ਕਿ ਹੁਣ ਸਰਕਾਰ ਤੋਂ ਮੰਗ ਕਰ ਰਹੇ ਹਨ ਕਿ ਜੋ ਕਾਨੂੰਨ ਦੀ ਪ੍ਰਕਿਰਿਆ ਇਸ ਨੂੰ ਸਖਤ ਕੀਤਾ ਜਾਵੇ, ਤਾਂ ਜੋ ਇਸ ਤਰੀਕੇ ਦੀਆਂ ਘਟਨਾਵਾਂ ਨੇ ਉਹਨਾਂ ਦੇ ਉੱਪਰ ਨੱਥ ਪਾਈ ਜਾ ਸਕੇ, ਰੋਕ ਲਗਾਈ ਜਾ ਸਕੇ। ਪੀਲ ਰੀਜਨਲ ਪੁਲਿਸ ਨੇ ਇਹ ਵੀ ਕਿਹਾ ਕਿ ਇਹ ਮਾਮਲਾ ਅਜੇ ਵਿਕਾਸਸ਼ੀਲ ਹੈ, ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਵੀ ਮੌਕੇ ਤੇ ਲੋਕ ਗਵਾਹ ਰਹੇ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਕ੍ਰਾਈਮ ਸਪੋਰਟਸ ਜਾਂ ਫਿਰ ਪੁਲਿਸ ਹੌਟਲਾਈਨ ਦੇ ਨਾਲ ਸੰਪਰਕ ਕਰਨ, ਜਾਣੀ ਕਿ ਕਿਹਾ ਕਿ ਜਿਹੜੇ ਲੋਕਾਂ ਨੇ ਇਸ ਘਟਨਾਕ੍ਰਮ ਨੂੰ ਅੱਖੀਂ ਦੇਖਿਆ ਜਾਂ ਕਿਸੇ ਵੀ ਤਰੀਕੇ ਦੀ ਇਸ ਘਟਨਾਕ੍ਰਮ ਬਾਰੇ ਜਾਣਕਾਰੀ ਆ, ਔਰਤ ਬਾਰੇ, ਕੋਈ ਸ਼ੱਕੀ ਵਿਅਕਤੀਆਂ ਬਾਰੇ, ਉਹਨਾਂ ਦੀ ਕੋਈ ਗੱਡੀ ਬਾਰੇ, ਸਾਧਨ ਬਾਰੇ ਕਿਸੇ ਵੀ ਤਰੀਕੇ ਦੀ ਕੋਈ ਫੁਟੇਜ ਹੈ, ਤਾਂ ਤੁਰੰਤ ਪੁਲਿਸ ਹੌਟਲਾਈਨ ਜਾਣੀ ਕਿ ਪੁਲਿਸ ਦੇ ਨਾਲ ਜਾਂ ਫਿਰ ਕ੍ਰਾਈਮ ਸਟਾਪਰਸ ਨੇ ਜਿਹੜੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ। ਇਲਾਕੇ ਦੀ ਪੂਰੀ ਸੁਰੱਖਿਆ ਦੇ ਲਈ ਪੁਲਿਸ ਨੇ ਕੋਈ ਸੜਕਾਂ ਬੰਦ ਕਰ ਦਿੱਤੀਆਂ ਨੇ ਤੇ ਇਲਾਕਾ ਨਿਵਾਸੀਆਂ ਨੂੰ ਇਹ ਸਲਾਹ ਦਿੱਤੀ ਗਈ ਹੈ ਕਿ ਘਰਾਂ ਦੇ ਵਿੱਚ ਰਹਿਣ।
ਵੱਖ-ਵੱਖ ਰਸਤੇ ਵਰਤੇ ਜਾਣ, ਇਹ ਚੌਰਾਹਾ ਨਾ ਵਰਤਿਆ ਜਾਵੇ। ਮੌਕੇ ਤੇ ਪੁਲਿਸ ਨੇ ਕਈ ਫੋਟੋਜ਼, ਨਿਗਰਾਨੀ ਕੈਮਰੇ, ਸਬੂਤ ਜਾਣੀ ਕਿ ਸੀਸੀਟੀਵੀ ਤੋਂ ਬਹੁਤ ਸਾਰੇ ਖੰਗਾਲੇ ਜਾ ਰਹੇ ਨੇ। ਇਲਾਕੇ ਦੇ ਨੇੜੇ ਵਾਪਰੀ ਘਟਨਾ ਦੇ ਵਿੱਚ ਚੇਤਾਵਨੀ ਜਾਰੀ ਕੀਤੀ ਗਈ ਆ, ਕਿਉਂਕਿ ਇਸ ਘਟਨਾ ਨਾਲ ਦਿਨ ਦਿਹਾੜੇ ਪਾਰਕਿੰਗ ਲੋਟ ਦੇ ਵਿੱਚ ਆਮ ਜਨਤਾ ਦੇ ਲਈ ਇਸ ਵਕਤ ਖਤਰਾ ਬਣ ਚੁੱਕਿਆ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਕੈਨੇਡਾ ਦੇ ਹਾਲਾਤ ਬਣ ਚੁੱਕੇ ਨੇ ਕਿ ਇੱਕ ਪਾਰਕਿੰਗ ਪਲਾਜ਼ਾ ਦੇ ਵਿੱਚ ਸ਼ਰੇਆਮ ਬਾਲਗ ਔਰਤ ਦੇ ਗੋਲੀਆਂ ਮਾਰੀਆਂ ਜਾਂਦੀਆਂ ਨੇ, ਮੌਕੇ ਤੇ ਦਮ ਤੋੜ ਦਿੱਤਾ। ਹਾਲੇ ਤੱਕ ਉਸ ਔਰਤ ਦੀ ਪਛਾਣ ਨਹੀਂ ਹੋਈ। ਮੰਗਲ ਦਾ ਮੰਗਲਵਾਰ ਦੁਪਹਿਰ ਤਕਰੀਬਨ ਦੱਸਿਆ ਜਾ ਰਿਹਾ ਕਿ ਇੱਕ ਵੱਜ ਕੇ ਚੁਰੰਜਾ ਮਿੰਟ ਤੇ ਦੋ ਵਜੇ ਦੇ ਆਸ-ਪਾਸ ਇਹ ਸਾਰੀ ਘਟਨਾ ਵਾਪਰੀ ਆ। ਪੁਲਿਸ ਦੇ ਵੱਲੋਂ ਅਜੇ ਮ੍ਰਿਤਕ ਔਰਤ ਦੀ ਪੁਸ਼ਟੀ ਵੀ ਨਹੀਂ ਕੀਤੀ ਗਈ। ਹਾਲਾਂਕਿ ਮੌਕੇ ਤੇ ਐਮਰਜੈਂਸੀ ਟੀਮਾਂ ਬੁਲਾਈਆਂ ਗਈਆਂ, ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉੱਚ ਰਸਤਾ ਬੰਦ ਕਰ ਦਿੱਤਾ ਗਿਆ, ਪਾਰਕਿੰਗ ਪਲਾਜ਼ਾ ਬੰਦ ਕਰ ਦਿੱਤਾ ਗਿਆ, ਹੋਰ ਬਹੁਤ ਸਾਰੀਆਂ ਸੜਕਾਂ ਬੰਦ ਕਰ ਦਿੱਤੀਆਂ। ਲੋਕ ਇਹ ਅਪੀਲ ਕਰ ਰਹੇ ਨੇ ਕਿ ਸਖਤਾਈ ਦੇ ਪ੍ਰਬੰਧ ਵਧਾਏ ਜਾਣ, ਕਿਉਂਕਿ ਉੱਥੇ ਜੋ ਹਾਲਾਤ ਨੇ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਇਸ ਤਰੀਕੇ ਦੀਆਂ ਬਹੁਤ ਘਟਨਾਵਾਂ ਵਾਪਰ ਚੁੱਕੀਆਂ ਨੇ। ਪਰ ਪੁਲਿਸ ਦਾ ਕਹਿਣਾ ਹੈ ਕਿ ਇਹ ਬਸ ਘਟਨਾ ਦੀ ਫਿਲਹਾਲ ਅਸੀਂ ਜਾਂਚ ਕਰ ਰਹੇ ਹਾਂ। ਹਰੇਕ ਵਿਅਕਤੀ ਜੋ ਇਸ ਦੀ ਗਵਾਹੀ ਭਰਦਾ, ਕਿਸੇ ਕੋਲ ਕੋਈ ਸਬੂਤ ਆ ਤਾਂ ਤੁਰੰਤ ਪੁਲਿਸ ਦੇ ਨਾਲ ਉਸ ਦੀ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਜਾਵੇ।